ਆਪ ਜੀ ਵੱਲੋਂ ਬਖਸ਼ਿਓ ਯਾਦਾਂ ਨੂੰ ਭੋਗਦੇ ਹੋਏ ਜੋ ਬੰਦੀ ਸਿੰਘ ਦੇਸ਼ ਗੋਮਨੀ ਸ਼ਹੀਦ ਹੋਤੇ ਸੱਚੇ ਪਾਤਸ਼ਾਹ ਜੀਓ ਆਮੇ ਇੱਥੇ ਸਾਰੀਆਂ ਸੰਗਤਾਂ ਇਸ ਵੇਲੇ ਆਸਤੀਆਂ ਲੈ ਕੇ ਆਈਆਂ ਹੋਈਆਂ ਪਰ ਅੱਜ ਇਸ ਦਿਨ ਅੱਜ ਦੇ ਦਿਨ ਜਿਹੜੀਆਂ ਆਸਤੀਆਂ ਸ਼ਹੀਦ ਅਮਰ ਸ਼ਹੀਦ ਜੋਬਨਜੀਤ ਸਿੰਘ ਜੀ ਦੀਆਂ ਆਸਤੀਆਂ ਉਹ ਅੱਜ ਲੋਕ ਉਹਨਾਂ ਦੀ ਫੋਟੋ ਵੀ ਦੇਖ ਰਹੇ ਆ ਉਹਨਾਂ ਦੇ ਬੈਨਰ ਤੇ ਲਿਖਿਆ ਹੋਇਆ ਨਾਂ ਵੀ ਪੜ੍ਹ ਰਹੇ ਆ ਲੋਕ ਖੜ ਖੜ ਕੇ ਸਲਾਮ ਕਰ ਰਹੇ ਆ ਸੋ ਦੇਸ਼ ਤੇ ਕੌਮ ਦੀ ਖਾਤਰ ਜਿਨ੍ਹਾਂ ਵੀ ਕਿਤੇ ਵੀ ਸ਼ਹੀਦੀ ਦਿੱਤੀ ਹੈ ਸੰਗਤ ਲੋਕ ਨੂੰ ਸਲਾਮ ਕਰਦੇ ਆ ਸੋ ਅਸੀਂ ਵੀ ਇਸ ਬੱਚੇ ਨੂੰ ਸਲਾਮ ਕਰਦੇ ਆ ਇਹਨਾਂ ਦੇ ਪਿਤਾ ਮਾਤਾ ਪਿਤਾ ਨੂੰ ਸਲਾਮ ਕਰਦੇ ਆ ਜਿਹੜੇ ਆਪਣੇ ਹੱਥਾਂ ਦੇ ਵਿੱਚ ਆਸਤੀਆਂ ਲੈ ਕੇ ਆਪਣੇ ਬੱਚੇ ਦੀਆਂ ਪਤਾਲਪੁਰੀ ਸਾਹਿਬ ਪਹੁੰਚੇ ਆ ਸੋ ਜਿਹੜੇ ਨਾਲ ਸੰਗਤ ਆਈਆਂ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ ਕਿਉਂਕਿ ਇਹੋ ਜਿਹੇ ਬੱਚਿਆਂ ਦਾ ਸਨਮਾਨ ਕਰਨਾ ਬਹੁਤ ਜ਼ਰੂਰੀ ਬਣ ਜਾਂਦਾ ਸਾਡੇ ਵਾਸਤੇ ਖਾਸ ਕਰਕੇ ਸੋ ਸਾਡੀ ਬੇਨਤੀ ਹੈ ਕਿ ਇਹੋ ਜਿਹੇ ਬੱਚਿਆਂ ਤੋਂ ਇੱਕ ਸਿੱਧ ਲਈ ਜਾਵੇ ਕਿ ਕੌਮ ਮਾਂ ਦੇ ਸ਼ਹੀਦਾਂ ਨੂੰ ਹਮੇਸ਼ਾ ਲੋਕਾਂ ਨੇ ਯਾਦ ਕਰਨਾ ਯਾਦ ਕਰਦੇ ਰਹਿਣਗੇ ਸੋ ਇਸੇ ਤਰ੍ਹਾਂ ਇਹੋ ਜੇ ਜਵਾਨ ਚੜ੍ਹਦੀ ਕਲਾ ਦੇ ਵਿੱਚ ਕੌਮ ਤੇ ਦੇਸ਼ ਦੇ ਲਈ ਮਰ ਬਟਣ ਲਈ ਤਿਆਰ ਰਹਿਣਾ ਉਹਨਾਂ ਦਾ ਸੁਭਾਅ ਵੀ ਹੋਣਾ ਚਾਹੀਦਾ ਤੇ ਇੱਕ ਅਸੂਲ ਵੀ ਹੋਣਾ ਚਾਹੀਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਾ ਮੇਰੇ ਬڑے ਕਰੀਬੀ ਦੋਸਤ ਸੀਗੇ ਬਲਬੀਰ ਸਿੰਘ ਉਹਨੇ ਮੇਰੇ ਬ੍ਰਦਰ ਹੀ ਹੈ ਇਹਨਾਂ ਦੇ ਬੇਟਾ ਜੇ ਹੈਗੇ ਆ ਇਹ ਬੜਾ ਇੱਕ ਸਾਊ ਪਰਿਵਾਰ ਹੈ ਤੇ ਉਹ ਮੜਾ ਇਹਨਾਂ ਦਾ ਸਿੱਖੀ ਨਾਲ ਵੀ ਜੁੜੇ ਹੋਇਆ ਹੈ ਤੇ ਉਹ ਵੀ ਆਪ ਵੀ ਦੇਸ਼ ਦੀ ਸੇਵਾ ਕਰਕੇ ਆਏ ਬਲਬੀਰ ਸਿੰਘ ਵੀ ਤੇ ਅੱਜ ਉਹਨਾਂ ਦੇ ਬੇਟੇ ਵੀ ਦੇਸ਼ ਦੇ ਲਈ ਆਪਣੀ ਕੁਰਬਾਨੀ ਦੇ ਗਏ ਹੈ ਬਹੁਤ ਸਾਡਾ ਇਹਦੇ ਨਾਲ ਜਿੱਦਕ ਮਾਣ ਮਹਿਸੂਸ ਕਰਦੇ ਅਸੀਂ ਇਸ ਗੱਲ ਦਾ ਕਿ ਜਿੱਥੇ ਦੁੱਖ ਵੀ ਹੈਗਾ ਤੇ ਉੱਥੇ ਸਾਨੂੰ ਇਸ ਗੱਲ ਦਾ ਬੜਾ ਮਾਣ ਵੀ ਮਹਿਸੂਸ ਹੋ ਰਿਹਾ ਹੈ ਤੇ ਜਿਹਦੇ ਨਾਲ ਸਾਡੇ ਇਲਾਕੇ ਦਾ ਸਾਡੇ ਪਿੰਡ ਦਾ ਜਿਹੜਾ ਨਾਮ ਹੈ ਉਹ ਵੀ ਇਹਨਾਂ ਨੇ ਉੱਚਾ ਕੀਤਾ ਹੈ ਇੰਨੇ ਰਿਜ਼ੀਡੈਂਟ। ਤੁਹਾਡਾ ਪਰਿਵਾਰ ਦਾ ਕੀ ਹਾਲ ਹੈ ਤੁਸੀਂ ਨਾਲ ਉਹ ਪਰਿਵਾਰ ਪਰਿਵਾਰ ਹੁਣ ਪੂਰੀ ਹਿੰਮਤ ਵਿੱਚ ਹੈ ਤੇ ਇੱਕ ਵਾਰ ਉਹਨਾਂ ਨੂੰ ਦੁੱਖ ਧਵੜਾ ਲੱਗਿਆ ਸੀ ਪਰ ਇਸ ਟਾਈਮ ਉਹ ਪੂਰੇ ਆਪਣੇ ਉਹਦੇ ਵਿੱਚ ਹਿੰਮਤ ਵਿੱਚ ਹੈਗੇ ਆ ਕਹਿੰਦੇ ਸਾਡਾ ਜਿਹੜਾ ਬੇਟਾ ਆ ਉਹ ਧਰਮ ਦੇ ਲਿਖੇ ਲੱਗ ਗਿਆ ਹੈ। ਹਾਂਜੀ ਤੇ ਪਿੰਡ ਵੱਸ ਹਾਂਜੀ ਹਾਂਜੀ ਬਿਲਕੁਲ ਹੀ ਪੂਰਾ ਇਲਾਕੇ ਦੇ ਵਿੱਚ ਪੂਰਾ ਸਾਰਾ ਇਲਾਕਾ ਇਸ ਟਾਈਮ ਨਾਲ ਖੜਾ ਹੈ। ਹਾਂਜੀ ਜਿੱਥੇ ਦੁੱਖ ਵੀ ਆ ਉੱਥੇ ਬਹੁਤ ਮਾਣ ਨਫਰ ਸਿਰ ਉੱਚਾ ਵੀ ਹੋ ਰਿਹਾ ਨਗਰ ਚਨੌਲੀ ਦਾ ਮੈਂ ਉਸ ਨਗਰ ਦਾ ਸਾਬਕਾ ਸਰਪੰਚ ਹੋਣ ਦੇ ਨਾਤੇ ਅੱਜ ਇਹ ਮੈਨ ਮਹਿਸੂਸ ਕਰ ਰਿਹਾ ਕਿ ਸਾਡਾ ਉਹ ਬੱਚਾ ਸਾਡੇ ਪੂਰੇ ਸੰਸਾਰ ਦੇ ਵਿੱਚ ਨਗਰ ਦਾ ਨਾਂ ਉੱਚਾ ਕਰਕੇ ਗਿਆ ਹੈ ਤੇ ਆਪਣੇ ਜਿੱਥੇ ਦੇਸ਼ ਕੌਮ ਦੇ ਲਈ ਉਸ ਨੇ ਆਪਣੇ ਬਲੀਦਾਨ ਦਿੱਤਾ ਹੈ ਇਸ ਕਰਕੇ ਸਾਨੂੰ ਇਸ ਗੱਲ ਦਾ ਗਰਵ ਹੈ ਸਦਾ ਹੀ ਮਾਣ ਰਹੇਗਾ ਸ਼ਹੀਦਾਂ ਦੀ ਜਿਤਾਇਆਂ ਤੇ ਲਗेंगे ਹਰ ਬਰਸ ਮੇਲੇ ਬਤਨਪੋਕ ਮਟਨ ਵਾਲੋਂ ਕਾ ਬਾਕੀ ਜੇ ਹੀ ਨਿਸ਼ਾਨ ਹੋਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ